ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆਏ ਹਾਂ ਇੰਡਸਟਰੀ ਦੇ ਅੰਦਰ। ਜੇ ਮੈਂ ਐਮਐਸਐਮਈ ਦੀ ਗੱਲ ਕਰਾਂ, ਅਸੀਂ ਐਮਐਸਐਮਈ ਦਾ ਇੱਕ ਨਵਾਂ ਡਿਫਰੈਂਟ ਵਿੰਗ ਜਿਹੜਾ ਉਹ ਐਸਟੈਬਲਿਸ਼ ਕੀਤਾ ਪੰਜਾਬ ਦੇ ਅੰਦਰ ਕਿ ਤਾਂ ਕਿ ਕੋਈ ਜਿਹੜੀਆਂ ਵੀ ਸਮੱਸਿਆਵਾਂ ਐਮਐਸਐਮਈ ਨੂੰ ਆਉਂਦੀਆਂ ਨੇਗੀਆਂ, ਸੋ ਇਸ ਲਈ ਜਦੋਂ ਇੰਡਸਟਰੀ ਆਊਗੀ ਤਾਂ ਪੰਜਾਬ ਦੀ ਇਕਨੋਮੀ ਗਰੋਥ ਕਰੂਗੀ। ਜੇ ਇੰਡਸਟਰੀ ਨਹੀਂ ਆਊਗੀ ਤਾਂ ਮੈਂ ਸਮਝਦਾ ਪੰਜਾਬ ਦੀ ਇਕਨੋਮੀ ਜਿਹੜੀ ਆ ਉਹ ਗਰੋਥ ਕਰਨਾ ਉਹਦਾ ਮੁਸ਼ਕਲ ਹੋਊਗਾ। ਥੋੜੇ ਦਿਨ ਪਹਿਲਾਂ ਦੇਸ਼ ਦੀ ਗਵਰਨਮੈਂਟ ਨੇ, ਗਵਰਨਮੈਂਟ ਆਫ ਇੰਡੀਆ ਨੇ ਸੋਲ੍ਹਵੇਂ ਫਾਈਨਾਂਸ ਕਮਿਸ਼ਨ ਦੀ ਰਚਨਾ ਹੋਈ। ਅਰਵਿੰਦ ਪਨਗੜੀਆ ਜੀ ਉਹਦੇ ਚੇਅਰਮੈਨ ਨੇ ਕਿ ਉਹਨਾਂ ਨੇ ਪੰਜਾਬ ਬਜਟ ਕੀਤਾ, ਉਹਨਾਂ ਦੀ ਟੀਮ ਨੇ ਬਜਟ ਕੀਤਾ। ਲੌਜਿਕ ਰੱਖਿਆ ਕਿ ਪੰਜਾਬ ਨੂੰ ਜਿਹੜੀ ਡੈਵੋਲੂਸ਼ਨ ਆਫ ਫੰਡਸ ਆ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਫੰਡ ਦੀ ਡਿਵਾਈਡ ਕਰਨਾਗਾ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਪੰਜ ਸਾਲਾਂ 'ਚ ਕੀ ਕੀ ਪੰਜਾਬ ਨੂੰ ਚਾਹੀਦਾ। ਫਾਈਨਾਂਸ ਕਮਿਸ਼ਨ ਆ, ਸੋਲਾਂ ਫਾਈਨਾਂਸ ਕਮਿਸ਼ਨ ਹਜੇ ਪੂਰੇ ਦੇਸ਼ ਦੇ ਅੰਦਰ ਘੁੰਮ ਰਿਹਾ ਹੈਗਾ ਔਰ ਦੇਸ਼ ਦੇ ਅੰਦਰ ਘੁੰਮਣ ਤੋਂ ਬਾਅਦ ਰਿਪੋਰਟ ਜਿਹੜੀ ਆ ਆਪਣੀ ਬਣਾ ਕੇ ਗਵਰਨਮੈਂਟ ਆਫ ਇੰਡੀਆ ਨੂੰ ਸਬਮਿਟ ਕਰੂਗਾ ਔਰ ਉਸ ਤੋਂ ਬਾਅਦ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਉਹਦੇ ਤੇ ਆਪਣਾ ਐਕਸ਼ਨ ਲੈਣਾ, ਆਪਣਾ ਸੰਗਿਆਨ ਲੈਣਾਗਾ। ਪੂਰਨ ਆਸਾ ਕਿ ਇਸ ਵਾਰ ਪੰਜਾਬ ਨੂੰ ਸੋਲ੍ਹਵੇਂ ਫਾਈਨਾਂਸ ਕਮਿਸ਼ਨ 'ਚ ਜ਼ਿਆਦਾ ਤੋਂ ਜ਼ਿਆਦਾ ਫੰਡ ਆਉਣਗੇ ਤਾਂ ਕਿ ਅਸੀਂ ਜਿਹੜੀ ਡਿਵੈਲਪਮੈਂਟ ਕਰ ਸਕੀਏ। ਪਹਿਲੀ ਵਾਰ ਹੋਇਆ ਕਿ ਗ੍ਰੀਨ ਸਟੈਂਪ, ਜਦੋਂ ਕਿਸੇ ਨੇ ਇੰਡਸਟਰੀ ਲਾਉਣੀ ਆ, ਗ੍ਰੀਨ ਸਟੈਂਪ ਦੀ ਜਿਹੜੀ ਸੇਲ ਡੀਡ ਆ ਉਹ ਉਹਦੇ ਲਈ ਕੀਤਾ ਤਾਂ ਕਿ ਜਿਹੜੇ ਸੀਐਲਯੂ ਦਾ ਝੰਜਟ, ਹੋਰ ਐਨਓਸੀ ਲੈਣ ਦਾ ਝੰਜਟ ਆ, ਉਹ ਖਤਮ ਹੋਵੇ। ਇਹਦੇ ਲਈ ਮੈਂ ਸਮਝਦਾ ਬਹੁਤ ਵੱਡਾ ਹੰਗਾਰਾ ਜਿਹੜਾ ਉਹ ਸਾਨੂੰ ਸਟੇਟ ਨੂੰ ਮਿਲਿਆ ਹੈਗਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਇਨਵੋਲਵ ਹੋ ਕੇ ਤਾਂ ਕਿ ਅਸੀਂ ਉਸ ਤਰ੍ਹਾਂ ਦੀ ਪਾਲਿਸੀ ਬਣਾਈਏ ਜਿਹੜੀ ਕਿ ਇੰਡਸਟਰੀ ਨੂੰ, ਪੰਜਾਬ ਦੀ ਨੂੰ ਔਰ ਪੰਜਾਬ ਨੂੰ ਬੈਨੀਫਿਟ ਹੋਵੇ। ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਅਸੀਂ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਕੀਤੀ, ਕਿਉਂਕਿ ਜਦੋਂ ਟੈਕਸ ਦੀ ਇਵੇਜ਼ਨ ਖਤਮ ਹੋ ਗਈ, ਜਿੰਨਾ ਅੱਛਾ ਇਮਾਨਦਾਰ ਜਿਹੜਾ ਇੰਡਸਟਰੀਅਲਿਸਟ ਆ ਉਹ ਸੌ ਪਰਸੈਂਟ ਟੈਕਸ ਆਪਦਾ ਅਦਾ ਕਰਦਾ ਹੈਗਾ। ਸੀਐਮ ਸਾਹਿਬ ਲਗਾਤਾਰ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਨੇਗੇ, ਲਗਾਤਾਰ ਇਮਾਨਦਾਰੀ ਨਾਲ ਸੇਵਾ ਕਰ ਰਹੇ ਨੇਗੇ।